ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਤੁਹਾਨੂੰ ਉਹ ਸ਼ਬਦ ਸੁਣਾਉਣ ਜਾ ਰਹੀ ਹਾਂ ਜਦੋਂ ਬੀਬੀ ਭਾਨੀ ਜੀ ਨੇ ਆਪਣੇ ਪਿਤਾ ਜੀ ਸ੍ਰੀ ਗੁਰੂ ਅਮਰਦਾਸ ਜੀ ਕੋਲੋਂ ਇਹ ਵਰ ਮੰਗਿਆ ਸੀ ਕਿ ਸਾਡੀ ਗੱਦੀ ਜਿਹੜੀ ਹੈ ਉਹ ਸਾਡੇ ਘਰੇ ਹੀ ਰਹਿ ਜਾਵੇ। ਆਓ ਇਹ ਸ਼ਬਦ ਰਾਹੀਂ ਸੁਣਦੇ ਹਾਂ ਗੁਰੂ ਮਹਾਰਾਜ ਜੀ ਅਤੇ ਬੀਬੀ ਭਾਨੀ ਜੀ ਦੇ ਸਵਾਲ ਜਵਾਬ।
ਫੜ ਚੰਨਣ ਚੌਂਕੀ ਜੀ, ਬੀਬੀ ਗੁਰਾਂ ਨੂੰ ਇਸ਼ਨਾਨ ਕਰਾਵੇ। ਫੜ ਚੰਨਣ ਚੌਂਕੀ ਜੀ, ਬੀਬੀ ਗੁਰਾਂ ਨੂੰ ਇਸ਼ਨਾਨ ਕਰਾਵੇ। ਕਿੱਲ ਟੁੱਟ ਗਿਆ ਚੌਂਕੀ ਦਾ, ਬੀਬੀ ਪੈਰ ਪੁੰਜੇ ਨੂੰ ਲਾਵੇ। ਕਿੱਲ ਟੁੱਟ ਗਿਆ ਚੌਂਕੀ ਦਾ, ਬੀਬੀ ਪੈਰ ਪੁੰਜੇ ਨੂੰ ਲਾਵੇ। ਅੱਗੋਂ ਸਤਿਗੁਰ ਪੁੱਛਦੇ ਨੇ, ਬੀਬੀਏ ਖੂਨ ਕਿੱਧਰ ਦੀ ਆਵੇ। ਅੱਗੋਂ ਸਤਿਗੁਰ ਪੁੱਛਦੇ ਨੇ, ਬੀਬੀਏ ਖੂਨ ਕਿੱਧਰ ਦੀ ਆਵੇ। ਬੀਬੀ ਭਾਨੀ ਕਹਿੰਦੀ ਆ, ਪਿਤਾ ਜੀ ਜੋ ਸਤਿਗੁਰ ਨੂੰ ਭਾਵੇ। ਬੀਬੀ ਭਾਨੀ ਕਹਿੰਦੀ ਆ, ਪਿਤਾ ਜੀ ਜੋ ਸਤਿਗੁਰ ਨੂੰ ਭਾਵੇ। ਅੱਗੋਂ ਸਤਿਗੁਰ ਕਹਿੰਦੇ ਨੇ, ਬੀਬੀਏ ਮੰਗ ਲੈ ਜੋ ਕੁਛ ਮੰਗਣਾ। ਅੱਗੋਂ ਸਤਿਗੁਰ ਕਹਿੰਦੇ ਨੇ, ਬੀਬੀਏ ਜੋ ਮੰਗਣਾ ਸੋ ਮੰਗ ਲੈ। ਬੀਬੀ ਭਾਨੀ ਕਹਿੰਦੀ ਆ, ਪਿਤਾ ਜੀ ਗੱਦੀ ਘਰ ਦੀ ਘਰੇ ਰਹਿ ਜਾਵੇ। ਬੀਬੀ ਭਾਨੀ ਕਹਿੰਦੀ ਆ, ਪਿਤਾ ਜੀ ਗੱਦੀ ਘਰ ਦੀ ਘਰੇ ਰਹਿ ਜਾਵੇ। ਅੱਗੋਂ ਸਤਿਗੁਰ ਕਹਿੰਦੇ ਨੇ, ਬੀਬੀਏ ਗੱਦੀਆਂ ਦੇ ਕਸ਼ਟ ਨੇ ਭਾਰੇ। ਅੱਗੋਂ ਸਤਿਗੁਰ ਕਹਿੰਦੇ ਨੇ, ਬੀਬੀਏ ਗੱਦੀਆਂ ਦੇ ਕਸ਼ਟ ਨੇ ਭਾਰੇ। ਬੀਬੀ ਭਾਨੀ ਕਹਿੰਦੀ ਆ, ਪਿਤਾ ਜੀ ਕਸ਼ਟ ਝੱਲੂੰਗੀ ਸਾਰੇ। ਬੀਬੀ ਭਾਨੀ ਕਹਿੰਦੀ ਆ, ਪਿਤਾ ਜੀ ਕਸ਼ਟ ਝੱਲੂੰਗੀ ਸਾਰੇ। ਅੱਗੋਂ ਸਤਿਗੁਰ ਕਹਿੰਦੇ ਨੇ, ਬੀਬੀਏ ਵਚਨ ਹੋਣਗੇ ਪੂਰੇ। ਅੱਗੋਂ ਸਤਿਗੁਰ ਕਹਿੰਦੇ ਨੇ, ਬੀਬੀਏ ਵਚਨ ਹੋਣਗੇ ਪੂਰੇ। ਬੀਬੀ ਭਾਨੀ ਕਹਿੰਦੀ ਆ, ਪਿਤਾ ਜੀ ਲੱਖ ਲੱਖ ਸ਼ੁਕਰ ਮਨਾਵਾਂ। ਬੀਬੀ ਭਾਨੀ ਕਹਿੰਦੀ ਆ, ਪਿਤਾ ਜੀ ਲੱਖ ਲੱਖ ਸ਼ੁਕਰ ਮਨਾਵਾਂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।